ਜਸਵੀਰ ਸਿੰਘ ਹੈ ਜੀ, ਸਾਬਕਾ ਸਰਪੰਚ ਆ ਕੋਠੇ ਚਹਿਲ। ਇਹ ਬੇਟਾ 1.75 2 ਸਾਲ ਤੋਂ ਭਰਤੀ ਹੋਇਆ ਸੀਗਾ ਅਗਨੀਵੀਰ ਚ ਤੇ ਬਹੁਤ ਹੀ ਖੁਸ਼ੀ ਸੀਗੀ ਵੀ ਚਲੋ ਵੀ ਸਾਡੇ ਵੀ ਇੱਥੋਂ ਕੋਠਿਆਂ ਦੇ ਪਰਿਵਾਰ ਦੇ ਵਿੱਚੋਂ ਮਤਲਬ ਕਿ ਵੀ ਬੱਚਾ ਫੌਜ ਦੇ ਵਿੱਚ ਗਿਆ। ਤੇ ਅੱਜ ਸਵੇਰ 10 ਵਜੇ ਸਾਨੂੰ ਇਹ ਜਦੋਂ ਮੰਦਭਾਗੀ ਘਟਨਾ ਦਾ ਪਤਾ ਲੱਗਿਆ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਤੇ ਗਰਵ ਵੀ ਹੈ ਇਸ ਗੱਲ ਤੇ, ਦੁੱਖ ਵੀ ਹੈ ਗੱਭਰੂ ਪੁੱਤ ਜਾਣ ਤੇ। ਗਰਵ ਇਸ ਕਰਕੇ ਵੀ ਸਾਡਾ ਪੁੱਤ ਦੇਸ਼ ਦੀ ਖਾਤਰ ਸ਼ਹੀਦ ਹੋਇਆ ਹੈਗਾ ਤੇ ਇਹਨਾਂ ਨੂੰ ਸਰਕਾਰ ਨੂੰ ਮਤਲਬ ਕਿ ਇਹਨਾਂ ਨੂੰ ਪਰੋਖੇ ਨਹੀਂ ਕਰਨਾ ਚਾਹੀਦਾ, ਇਹਨਾਂ ਦਾ ਹੱਥ ਫੜਨਾ ਚਾਹੀਦਾ, ਇਹਨਾਂ ਨੂੰ ਮਾਲੀ ਮਦਦ ਦੇਣੀ ਚਾਹੀਦੀ ਹੈ ਤੇ ਇੱਕ ਸ਼ਹੀਦ ਦਾ ਰੁਤਬਾ ਜ਼ਰੂਰ ਦਿੱਤਾ ਜਾਵੇ ਵੀ ਉਹਦਾ ਅੱਖੋਂ ਪਰੋਖੇ ਨਾ ਕੀਤਾ ਜਾਵੇ।
ਕਿੰਨੀ ਉਮਰ 'ਚ ਭਰਤੀ ਹੋਏ ਸੀ?
ਇਹਨੂੰ ਬਸ 21ਵਾਂ ਸਾਲ ਹੀ ਚੜਿਆ ਸੀ ਬੇਟੇ ਨੂੰ, ਪੌਣੇ ਕੁ 2 ਸਾਲ ਹੋਏ ਭਰਤੀ ਹੋਏ ਨੂੰ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਚਹਿਲ।
ਕੀ ਗੱਲ ਬਣੀ ਆ ਸਾਰੀ?
ਇਹ ਗੱਲ ਇਹ ਬਣੀ ਜੀ, ਸਵੇਰੇ 10:30 ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ ਆਰਮੀ ਵਾਲੇ ਵੀ ਕੀ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ 6:30 ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਟਾਈਮ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ 1.75 ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ ਬੱਚੇ ਦੀ?
ਇਹ 2005 ਦਾ ਜਨਮ ਆ ਜੀ ਇਹਦਾ, 21 ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਏਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ।
ਸਾਡਾ ਸਾਥੀ ਸੀ, ਉਹਦਾ ਬੇਟਾ ਸੀ ਇਹ। ਰਾਤ 10:30 ਵਜੇ ਇਹਨਾਂ ਨੂੰ ਪਤਾ ਲੱਗਿਆ। ਬੜੀ ਦੁੱਖ ਦੀ ਗੱਲ ਹੈ ਜੀ, ਬਹੁਤ ਦੁੱਖ ਦੀ ਗੱਲ, ਬਹੁਤ ਦੁੱਖ ਦੀ ਗੱਲ, ਬਹੁਤ ਬਹੁਤ।
ਪਰਿਵਾਰ ਦੇ ਕਿਸ ਤਰੀਕੇ ਦੇ ਹਾਲਾਤ, ਕੰਡੀਸ਼ਨ?
ਨਹੀਂ, ਇਹ ਤਾਂ ਬਹੁਤ ਬਹੁਤ, ਇਹ ਤਾਂ ਕਹਿ ਹੀ ਨਹੀਂ ਸਕਦੇ ਨਾ ਇਹਦੇ ਬਾਰੇ। ਐਦੂੰ ਮਾੜਾ ਦੁੱਖ ਤਾਂ ਹੋਰ ਕੀ ਹੋ ਸਕਦਾ, ਜਵਾਨ ਪੁੱਤ ਚਲਾ ਜਾਵੇ। ਬਹੁਤ ਬਹੁਤ ਅਫਸੋਸ, ਬਹੁਤ ਬਹੁਤ ਅਫਸੋਸ।
ਸਰਕਾਰ ਵੱਲੋਂ ਕੋਈ ਮਦਦ?
ਉਹ ਤਾਂ ਆਰਮੀ ਨੇ ਜੋ ਗਾਈਡਲਾਈਨਸ ਦੇਣੀਆਂ, ਉਹਦੇ ਮੁਤਾਬਿਕ ਹੀ ਹੋਣਾ ਸਾਰਾ ਕੁਝ। ਜੋ ਵੀ ਸਰਕਾਰ ਨੇ ਕਰਨਾ, ਆਰਮੀ ਦੀ ਗਾਈਡਲਾਈਨ ਦੇ ਮੁਤਾਬਕ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਚਹਿਲ।
ਕੀ ਗੱਲ ਬਣੀ ਆ ਸਾਰੀ?
ਇਹ ਗੱਲ ਇਹ ਬਣੀ ਜੀ, ਸਵੇਰੇ 10:30 ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ ਆਰਮੀ ਵਾਲੇ ਵੀ ਕੀ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ 6:30 ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਟਾਈਮ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ 1.75 ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ ਬੱਚੇ ਦੀ?
ਇਹ 2005 ਦਾ ਜਨਮ ਆ ਜੀ ਇਹਦਾ, 21 ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਏਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ। ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਚਹਿਲ।
ਤੇ ਕੀ ਗੱਲ ਬਣੀ ਆ ਸਾਰੀ?
ਇਹ ਗੱਲ ਇਹ ਬਣੀ ਜੀ, ਸਵੇਰੇ 10:30 ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਅਪਰੋਕਸੀਮੇਟ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ ਆਰਮੀ ਵਾਲੇ ਵੀ ਕੀ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ 6:30 ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਟਾਈਮ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ 1.75 ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ ਬੱਚੇ ਦੀ?
ਇਹ 2005 ਦਾ ਜਨਮ ਆ ਜੀ ਇਹਦਾ, 21 ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਏਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ।